ਅੱਜ ਆਪਾਂ ਗੱਲ ਕਰਨੀ ਸ਼ੀਲੂ ਦੀ, ਪਰ ਇਸ ਵੀਡੀਓ ਨੂੰ 5-7 ਹਜ਼ਾਰ ਤੱਕ ਨਾ ਪਹੁੰਚਾਈਓ। ਇਸ ਵੀਡੀਓ ਨੂੰ ਘੱਟੋ ਘੱਟ ਲੱਖ 2 ਲੱਖ ਬੰਦਿਆਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਖਾਸ ਕਰਕੇ NRI ਭਰਾ, ਡਾਇਮੰਡ ਸਪਾਂਸਰ, ਗੋਲਡਨ ਸਪਾਂਸਰ, ਉਹਨਾਂ ਹਰ ਇੱਕ ਟੂਰਨਾਮੈਂਟ ਦੀ ਬੜੇ ਤਕੜੇ ਤੋਂ ਤਕੜੇ ਪਲੇਅਰ ਦਾ ਮੈਂ ਕਹਿੰਦਾ ਜਿਹੜਾ ਕਬੱਡੀ ਦੇ ਵਿੱਚ ਇਸ ਟਾਈਮ ਟੌਪ ਤੇ ਚੱਲਦਾ, ਉਹਨਾਂ ਦਾ ਕਿਸੇ ਨਾ ਕਿਸੇ ਨਗਦ ਰਾਸ਼ੀ ਦੇ ਨਾਲ ਜਾਂ ਗੱਡੀਆਂ ਦੇ ਨਾਲ ਜਾਂ ਬੁਲਟਾਂ ਦੇ ਨਾਲ ਸਨਮਾਨ ਕੀਤਾ ਜਾ ਰਿਹਾ। ਪਰ ਕਾਫੀ ਟਾਈਮ ਤੋਂ ਦੇਖਿਆ ਜਾ ਰਿਹਾ ਕਿ Shillu Balhara ਦਾ ਕੋਈ ਪੈਸਿਆਂ ਦੇ ਨਾਲ ਜਾਂ ਗੱਡੀਆਂ ਦੇ ਨਾਲ ਸਨਮਾਨ। ਬੜਾ ਦੁੱਖ ਲੱਗਦਾ ਕਿ ਕਬੱਡੀ ਦੇ ਵਿੱਚ ਇਸ ਟਾਈਮ ਟੌਪ ਤੇ ਜਾਫੀ ਚੱਲਦਾ ਹੋਵੇ, ਪਰ ਉਹਦਾ ਕਿਸੇ ਚੀਜ਼ ਦੇ ਨਾਲ ਸਨਮਾਨ। ਸ਼ੀਲੂ ਜਦੋਂ ਕਿਸੇ ਟੂਰਨਾਮੈਂਟ ਦੇ ਵਿੱਚ ਖੇਡਦਾ ਤਾਂ ਉਹ ਹਜ਼ਾਰਾਂ ਰੁਪਏ ਲੈਂਦਾ। ਬਈ ਪਲੇਅਰ ਤਾਂ ਹਰ ਇੱਕ ਪੈਸੇ ਲੈਂਦਾ। ਤਾਂ ਮੰਨੀਏ ਸ਼ੀਲੂ ਕੋਈ ਮੈਂ ਕਹਿੰਦਾ ਟੌਪ ਦਾ ਪਲੇਅਰ ਹੈ ਨਹੀਂ, ਤਾਂ ਉਹਦਾ ਸਨਮਾਨ ਨਹੀਂ ਹੋਣਾ ਚਾਹੀਦਾ। ਜਿਹੜਾ ਬੰਦਾ ਟੌਪ ਤੇ ਚੱਲਦਾ ਹੋਵੇ, ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਹੋਵੇ, ਹਰ ਇੱਕ ਬੱਚਾ ਮੈਂ ਕਹਿੰਦਾ ਉਹਦਾ ਫੈਨ ਹੋਵੇ, ਜਿੱਥੇ ਲਾਈਵ ਚੱਲਦਾ ਉੱਤੇ ਹਜ਼ਾਰਾਂ ਦੀ ਗਿਣਤੀ, ਜਦੋਂ ਤਕੜੇ ਜਾਫੀ ਨੂੰ ਕੋਈ ਸਨਮਾਨ ਨਹੀਂ ਕਰਦਾ ਤਾਂ ਬੜਾ ਦੁੱਖ। ਜਦੋਂ ਲੋਕਾਂ ਦੀ ਆਵਾਜ਼ ਲੋਕਾਂ ਨੇ ਚੁੱਕੀ ਤਾਂ ਉਸ ਟਾਈਮ 2-3 ਥਾਵਾਂ ਤੇ ਜੀਤ ਕੋਟਲੀ ਦਾ ਨਗਦ ਰਾਸ਼ੀਆਂ ਦੇ ਨਾਲ ਯਾਰ ਸਨਮਾਨ ਕੀਤਾ ਗਿਆ। ਕਿਉਂ ਨਾ ਅੱਜ ਆਪਾਂ ਸ਼ੀਲੂ ਲਈ, ਅੱਜ ਆਪਾਂ ਗੱਲ ਕਰਨੀ ਸ਼ੀਲੂ ਦੀ, ਪਰ ਇਸ ਵੀਡੀਓ ਨੂੰ 5-7 ਹਜ਼ਾਰ ਤੱਕ ਨਾ ਪਹੁੰਚਾਈਓ। ਇਸ ਵੀਡੀਓ ਨੂੰ ਘੱਟੋ ਘੱਟ ਲੱਖ 2 ਲੱਖ ਬੰਦਿਆਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਖਾਸ ਕਰਕੇ NRI ਭਰਾ, ਡਾਇਮੰਡ ਸਪਾਂਸਰ, ਗੋਲਡਨ ਸਪਾਂਸਰ, ਉਹਨਾਂ ਹਰ ਇੱਕ ਟੂਰਨਾਮੈਂਟ ਦੀ ਕਮੇਟੀ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਅੱਜ ਮੈਂ ਗੱਲ ਕਰਨੀ ਆ ਸ਼ੀਲੂ ਦੀ। ਬੜੇ ਤਕੜੇ ਤੋਂ ਤਕੜੇ ਪਲੇਅਰ ਦਾ ਮੈਂ ਕਹਿੰਦਾ ਜਿਹੜਾ ਕਬੱਡੀ ਦੇ ਵਿੱਚ ਇਸ ਟਾਈਮ ਟੌਪ ਤੇ ਚੱਲਦਾ, ਉਹਨਾਂ ਦਾ ਕਿਸੇ ਨਾ ਕਿਸੇ ਨਗਦ ਰਾਸ਼ੀ ਦੇ ਨਾਲ ਜਾਂ ਗੱਡੀਆਂ ਦੇ ਨਾਲ ਜਾਂ ਬੁਲਟਾਂ ਦੇ ਨਾਲ ਸਨਮਾਨ ਕੀਤਾ ਜਾ ਰਿਹਾ। ਪਰ ਕਾਫੀ ਟਾਈਮ ਤੋਂ ਦੇਖਿਆ ਜਾ ਰਿਹਾ ਕਿ Shillu Balhara ਦਾ ਕੋਈ ਪੈਸਿਆਂ ਦੇ ਨਾਲ ਜਾਂ ਗੱਡੀਆਂ ਦੇ ਨਾਲ ਸਨਮਾਨ ਨਹੀਂ ਕੀਤਾ ਜਾ ਰਿਹਾ। ਬੜਾ ਦੁੱਖ ਲੱਗਦਾ ਕਿ ਕਬੱਡੀ ਦੇ ਵਿੱਚ ਇਸ ਟਾਈਮ ਟੌਪ ਤੇ ਜਾਫੀ ਚੱਲਦਾ ਹੋਵੇ, ਪਰ ਉਹਦਾ ਕਿਸੇ ਚੀਜ਼ ਦੇ ਨਾਲ ਸਨਮਾਨ ਨਹੀਂ ਕੀਤਾ ਜਾਂਦਾ। ਬੜੇ ਲੋਕੀ ਕਹਿਣਗੇ ਕਿ ਸ਼ੀਲੂ ਜਦੋਂ ਕਿਸੇ ਟੂਰਨਾਮੈਂਟ ਦੇ ਵਿੱਚ ਖੇਡਦਾ ਤਾਂ ਉਹ ਹਜ਼ਾਰਾਂ ਰੁਪਏ ਲੈਂਦਾ। ਬਈ ਪਲੇਅਰ ਤਾਂ ਹਰ ਇੱਕ ਪੈਸੇ ਲੈਂਦਾ, ਇਹ ਤੁਹਾਨੂੰ ਵੀ ਪਤਾ, ਕਮੇਟੀ ਦੇ ਮੈਂਬਰਾਂ ਨੂੰ ਵੀ ਪਤਾ, ਜਿਹੜਾ ਟੂਰਨਾਮੈਂਟ ਕਰਵਾਉਂਦਾ ਉਹਨਾਂ ਨੂੰ ਖਾਸ ਕਰਕੇ ਪਤਾ ਹੁੰਦਾ ਕਿ ਜਿਹੜਾ ਪਲੇਅਰ ਅਸੀਂ ਅੱਜ ਟੂਰਨਾਮੈਂਟ ਦੇ ਵਿੱਚ ਸੱਦਿਆ ਉਹ ਪੈਸੇ ਦੇ ਕੇ ਸੱਦਿਆ। ਬਈ ਉਹਨਾਂ ਦੀ ਮਿਹਨਤ ਹੈ, ਉਹਨਾਂ ਦੀ ਖੁਰਾਕ ਪਿੱਛੇ ਉਹਨਾਂ ਨੂੰ ਸਾਰਾ ਕੁਝ ਕਰਨਾ ਪੈਂਦਾ। ਜੇ ਆਪਾਂ ਕਹਿ ਦਈਏ ਬਈ ਹਰ ਇੱਕ ਟੂਰਨਾਮੈਂਟ ਦੇ ਵਿੱਚ ਉਵੇਂ ਹੀ ਚਲਿਆ ਜਾਊ ਕਿ ਉਹ ਗੱਡੀਆਂ ਦੇ ਵਿੱਚ ਪੰਜਾਬ ਦੇ ਵਿੱਚ ਆਉਂਦਾ, ਉਹ ਤੇਲ ਨਹੀਂ ਲੱਗਦਾ, ਜਿਹੜੇ ਉਹ ਨਾਲ ਬੰਦੇ ਰੱਖਦਾ ਉਹਨਾਂ ਦਾ ਖਰਚਾ ਪਾਣੀ ਨਹੀਂ ਚੱਲਦਾ, ਸਭ ਕੁਝ ਚੱਲਦਾ ਬਈ, ਉਹ ਆਪਣੀ ਜਗ੍ਹਾ ਵਾ। ਜੇ ਆਪਾਂ ਸਨਮਾਨ ਦੀ ਗੱਲ ਕਰੀਏ ਜਾਂ ਤਾਂ ਮੰਨੀਏ ਸ਼ੀਲੂ ਕੋਈ ਮੈਂ ਕਹਿੰਦਾ ਟੌਪ ਦਾ ਪਲੇਅਰ ਹੈ ਨਹੀਂ, ਤਾਂ ਉਹਦਾ ਸਨਮਾਨ ਨਹੀਂ ਹੋਣਾ ਚਾਹੀਦਾ। ਜਿਹੜਾ ਬੰਦਾ ਟੌਪ ਤੇ ਚੱਲਦਾ ਹੋਵੇ, ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਹੋਵੇ, ਹਰ ਇੱਕ ਬੱਚਾ ਮੈਂ ਕਹਿੰਦਾ ਉਹਦਾ ਫੈਨ ਹੋਵੇ, ਜਿੱਥੇ ਲਾਈਵ ਚੱਲਦਾ ਉੱਤੇ ਹਜ਼ਾਰਾਂ ਦੀ ਗਿਣਤੀ ਹੋ ਜਾਂਦੀ ਹੈ, ਹਰ ਇੱਕ ਕਹਿੰਦਾ ਕਿ ਮੈਂ ਸ਼ੀਲੂ ਕਾਰਨ ਕਬੱਡੀ ਨੂੰ ਮੁੜ ਦੇਖਣ ਲੱਗਾ।
ਉਹਨਾਂ ਦੇ ਪਿਆਰ ਸਦਕਾ ਮੈਂ ਕਹਿੰਦਾ ਅੱਜ ਵੀ ਲੋਕੀ ਸ਼ੀਲੂ ਦੀ ਗੇਮ ਨੂੰ ਇੰਨਾ ਪਸੰਦ ਕਰਦੇ ਆ, ਹਰ ਇੱਕ ਜਾ ਕੇ ਲਾਈਵ ਦੇ ਵਿੱਚ ਵੀ ਕਮੈਂਟ ਕਰਦਾ ਕਿ ਅੱਜ ਸ਼ੀਲੂ ਪੰਜਾਬ ਦੇ ਵਿੱਚ ਇਸ ਟੂਰਨਾਮੈਂਟ ਦੇ ਵਿੱਚ ਖੇਡਦਾ। ਇਹ ਲੋਕਾਂ ਦੀ ਪਸੰਦ ਆ, ਲੋਕੀ ਉਹਨੂੰ ਪਸੰਦ ਕਰਦੇ ਆ, ਲੋਕੀ ਉਹਨੂੰ ਪਿਆਰ ਕਰਦੇ ਆ। ਪਰ ਕਮੇਟੀਆਂ ਵਾਲੇ ਜਦੋਂ ਐਵੇਂ ਦਾ ਕੰਮ ਕਰਦੇ ਆ, ਕਿਸੇ ਪਲੇਅਰ ਨੂੰ ਜ਼ਰੂਰ ਸਨਮਾਨ ਕਰਦੇ ਆ, ਪਰ ਜਦੋਂ ਤਕੜੇ ਜਾਫੀ ਨੂੰ ਕੋਈ ਸਨਮਾਨ ਨਹੀਂ ਕਰਦਾ ਤਾਂ ਬੜਾ ਦੁੱਖ ਲੱਗਦਾ। ਜਿਵੇਂ ਪਿੱਛੇ ਜੇ ਇੱਕ ਆਵਾਜ਼ ਉੱਠੀ ਸੀ ਕਿ ਜੀਤ ਕੋਟਲੀ ਕਾਫੀ ਟਾਈਮ ਤੋਂ ਪੰਜਾਬ ਦੇ ਵਿੱਚ ਚੰਗੀਆਂ ਗਰਾਊਂਡਾਂ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਦਾ ਪਿਆ, ਪਰ ਉਹ ਗਰੀਬ ਬੰਦਾ ਹੋਣ ਕਰਕੇ ਉਹਦਾ ਕੋਈ ਸਨਮਾਨ ਨਹੀਂ ਕਰਦਾ। ਜਦੋਂ ਲੋਕਾਂ ਦੀ ਆਵਾਜ਼ ਲੋਕਾਂ ਨੇ ਚੁੱਕੀ ਤਾਂ ਉਸ ਟਾਈਮ 2-3 ਥਾਵਾਂ 'ਤੇ ਜੀਤ ਕੋਟਲੀ ਦਾ ਨਗਦ ਰਾਸ਼ੀਆਂ ਦੇ ਨਾਲ ਯਾਰ ਸਨਮਾਨ ਕੀਤਾ ਗਿਆ। ਕਿਉਂ ਨਾ ਅੱਜ ਆਪਾਂ ਸ਼ੀਲੂ ਲਈ ਆਵਾਜ਼ ਚੁੱਕੀ? ਜਿਵੇਂ ਅੱਜ ਟੋਪ ਦਾ ਪਲੇਅਰ ਆ ਸ਼ੀਲੂ ਬਾਈ, ਉਹਦੇ ਹਿਸਾਬ ਨਾਲ ਤਾਂ ਉਸ ਬੰਦੇ ਨੂੰ 1 ਕਰੋੜ ਦੀ ਗੱਡੀ ਵੀ ਦਿੱਤੀ ਜਾਵੇ ਨਾ, ਉਹ ਵੀ ਬਹੁਤ ਘੱਟ ਹੈ। ਪਰ ਮੈਂ 1 ਕਰੋੜ ਦੀ ਡਿਮਾਂਡ ਨਹੀਂ ਕਰਦਾ ਕਿ ਸ਼ੀਲੂ ਨੂੰ 1 ਕਰੋੜ ਵਾਲੀ ਗੱਡੀ ਦਿਓ। ਜੋ ਤੁਹਾਡੇ ਤੋਂ ਹੁੰਦਾ ਓਨਾ ਤਾਂ ਜ਼ਰੂਰ ਕਰੋ, ਕਿਉਂਕਿ ਧੱਕਾ ਕਿਸੇ ਨਾਲ ਨਹੀਂ ਕੀਤਾ ਜਾ ਸਕਦਾ। ਕਈ ਲੋਕੀ ਕਹਿਣਗੇ ਕਿ ਬਈ ਤੂੰ ਆਪਣੀਆਂ ਜੇਬਾਂ ਦੇ ਵਿੱਚੋਂ ਦੇ ਦੋ। ਬਈ ਪਰਮਾਤਮਾ ਪੈਸੇ ਦੇਊਗਾ ਤਾਂ ਜ਼ਰੂਰ ਉਹਦਾ ਵੀ ਹੱਥ ਫੜਾਂਗੇ। ਜੇ ਕੋਈ ਕਮੇਟੀ ਦਾ ਮੈਂਬਰ ਜਾਂ NRI ਬੰਦਾ ਕੋਈ ਉਹਦੀ ਬਾਂਹ ਨਹੀਂ ਫੜਦਾ ਤਾਂ ਜ਼ਰੂਰ ਆਵਾਜ਼ ਚੁੱਕਾਂਗੇ, ਉਸ ਭਰਾ ਨੂੰ ਕਿਸੇ ਨਾ ਕਿਸੇ ਗੱਡੀ ਦੇ ਨਾਲ ਸਨਮਾਨ ਜ਼ਰੂਰ ਕਰਾਂਗੇ। ਉਹ ਆਪਣੀ ਜ਼ਿੰਦਗੀ ਇਸ ਲੇਖੇ ਲਾਣੀ ਪੈ ਜੇ, ਕਿਉਂਕਿ ਜਿਹੜਾ ਪਲੇਅਰ ਹੁੰਦਾ ਨਾ ਯਾਰ, ਮੈਂ ਕਹਿੰਦਾ ਹਰ ਇੱਕ ਪਲੇਅਰ ਆਪਣੇ ਆਪ ਨੂੰ ਬੈਸਟ ਦਿਖਾਉਣ ਲਈ ਬਹੁਤ ਜ਼ੋਰ ਲਾਉਂਦਾ, ਪਰ ਸ਼ੀਲੂ ਨੇ ਅੱਜ ਕਬੱਡੀ ਨੂੰ ਉੱਚੇ ਦਰਜੇ ਤੱਕ ਲੈ ਕੇ ਜਾਣ ਲਈ ਯਾਰ ਆਪਣੀ ਜਾਨ ਲਾਈ ਵੀ ਹੈ। ਹਰ ਇੱਕ ਪਲੇਅਰ ਜਾਨ ਲਾਉਂਦਾ, ਜਿਵੇਂ ਸੁਲਤਾਨ ਹੋ ਗਿਆ, ਸੰਦੀਪ ਨੰਗਲ ਅੰਬੀਆਂ ਵਾਲਾ, ਜਿਹੜੀ ਮੈਂ ਕਹਿੰਦਾ ਯਾਰ ਸਦਾ ਲਈ ਕਬੱਡੀ ਦੇ ਵਿੱਚ ਵਿਛੋੜਾ ਦੇ ਗਿਆ ਤੇ ਉਸ ਬੰਦੇ ਦੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ। ਇਹ ਤੁਸੀਂ ਵੀ ਜਾਣਦੇ ਆ, NRI ਭਰਾ ਵੀ ਜਾਣਦੇ ਆ, ਜੋ ਕਬੱਡੀ ਦੀ ਨੂੰ ਦੇਣ ਸੰਦੀਪ ਨੰਗਲ ਅੰਬੀਆਂ ਦੀ ਹੈ, ਉਹ ਕਿਸੇ ਪਲੇਅਰ ਦੀ ਦੇਣ ਨਹੀਂ। ਕਈ ਲੋਕੀ ਇਸ ਪਲੇਅਰ ਦੀ ਗੇਮ ਨੂੰ ਦੇਖ ਕੇ ਕਈ ਕਹਿਣ ਲੱਗ ਜਾਂਦੇ ਉਹ ਹਰਿਆਣੇ ਦਾ, ਹਰਿਆਣੇ ਵਾਲੇ ਉਹਨੂੰ ਸਨਮਾਨ ਕਿਉਂ ਨਹੀਂ ਕਰਦੇ। ਮੈਂ ਹਰਿਆਣੇ ਵਾਲੀ ਕਮੇਟੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਨੂੰ ਬੜਾ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਸਾਡਾ ਇੱਕ ਹੀਰਾ ਬੰਦਾ, ਡਾਇਮੰਡ ਬੰਦਾ ਯਾਰ, ਮਹਾਬਲੀ ਜਿਹੜਾ ਹਰਿਆਣੇ ਨੇ ਪੈਦਾ ਕੀਤਾ, ਉਹ ਪਲੇਅਰ ਤੁਹਾਡੇ ਏਰੀਏ ਦਾ ਵਾ। ਜੇ ਪੰਜਾਬ ਵਾਲੀਆਂ ਕਮੇਟੀਆਂ ਨਹੀਂ ਕੋਈ ਸਟੈਪ ਚੁੱਕਦੀਆਂ ਤਾਂ ਜ਼ਰੂਰ ਹਰਿਆਣਾ ਕਮੇਟੀ ਨੂੰ ਵੀ ਜ਼ਰੂਰ ਇਸ ਚੀਜ਼ 'ਤੇ ਗੌਰ ਕਰਨੀ ਚਾਹੀਦੀ ਆ। ਕਿਸੇ ਨਾ ਕਿਸੇ ਟੂਰਨਾਮੈਂਟ ਦੇ ਵਿੱਚ ਜ਼ਰੂਰ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਇਸ ਮਹਾਬਲੀ ਦਾ ਕਿਸੇ ਨਾ ਕਿਸੇ ਗੱਡੀ ਦੇ ਨਾਲ ਸਨਮਾਨ ਕੀਤਾ ਜਾਵੇ। ਬਈ ਜੇ ਆਪਾਂ ਹਰ ਇੱਕ ਪਲੇਅਰ ਲਈ ਰੂਲ ਇੱਕੋ ਤਰ੍ਹਾਂ ਦੇ ਰੱਖਾਂਗੇ, ਹਰ ਇੱਕ ਪਲੇਅਰ ਨੂੰ ਚੰਗੇ ਪ੍ਰਦਰਸ਼ਨ 'ਤੇ ਆਪਾਂ ਸਨਮਾਨ ਕਰਾਂਗੇ, ਤਾਂ ਮੈਂ ਕਹਿੰਦਾ ਪਲੇਅਰ ਐਵੇਂ ਦੇ ਬਹੁਤ ਉੱਠਣਗੇ, ਆਪਣੇ ਆਪ ਦੇ ਵਿੱਚ ਪੂਰਾ ਦਮ ਲਾਉਣਗੇ ਬਈ ਇਹ ਟੂਰਨਾਮੈਂਟ ਜਿੱਤਣ ਲਈ, ਲੋਕਾਂ ਦੇ ਦਿਲਾਂ 'ਚ ਵਸਣ ਲਈ ਜ਼ਰੂਰ ਮੈਂ ਜ਼ੋਰ ਲਾਊਂਗਾ ਤਾਂ ਕਿ ਲੋਕਾਂ ਦੀ ਨਿਗਾਹ ਦੇ ਵਿੱਚ ਆਵਾਂ। ਇਸ ਤੋਂ ਬਾਅਦ ਕੋਈ ਨਾ ਕੋਈ NRI promoter ਕੋਈ ਮੇਰੀ ਬਾਂਹ ਫੜੂਗਾ, ਕੋਈ ਨਾ ਕੋਈ ਪੈਸੇ ਦੇ ਨਾਲ ਮਦਦ ਕਰੂਗਾ, ਕੋਈ ਮੈਨੂੰ ਗੱਡੀਆਂ ਦੇ ਨਾਲ ਮਦਦ ਕਰੂਗਾ। ਬਈ ਹਰ ਇੱਕ ਪੈਸੇ ਲਈ ਖੇਡਦਾ। ਦੇਖਿਆ ਜਾਂਦਾ ਸੀ ਬਈ 50-51 ਹਜ਼ਾਰ ਪਹਿਲਾ ਦੂਜਾ ਇਨਾਮ ਹੁੰਦਾ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਗੇਮ ਜਮਾਂ ਹੀ ਉਲਟ ਹੋ ਗਈ ਆ ਬਾਬੇ। 2-2.5 ਲੱਖ ਰੁਪਈਆ ਤਾਂ ਇੱਕ ਨਾਰਮਲ ਜਿਹਾ ਇਨਾਮ ਹੋ ਗਿਆ।
8-8, 10-10 ਲੱਖ ਦੇ ਬਾਈ ਟਰੈਕਟਰ ਰੱਖੇ ਜਾ ਰਹੇ ਆ। ਇਹ ਗੇਮ ਕਬੱਡੀ ਨੂੰ ਬਹੁਤ ਉੱਚੇ ਦਰਜੇ ਤੇ ਪਹੁੰਚ ਗਈ ਆ, ਜਿਹਦੇ ਵਿੱਚ ਮੈਂ ਕਹਿੰਦਾ ਅੰਨ੍ਹਾ ਪੈਸਾ ਵਾ ਬਾਈ। ਲੋਕੀ NRI ਭਰਾ ਕਬੱਡੀ ਨੂੰ ਪਿਆਰ ਕਰਦੇ, ਤਾਂ ਹੀ ਉਹ ਕਰੋੜਾਂ ਰੁਪਏ ਲਾ ਕੇ ਇੱਕ ਟੂਰਨਾਮੈਂਟ ਕਰਾਉਂਦੇ। ਜਿਵੇਂ ਹੁਣ ਭੁਲੱਥ ਦੇ ਵਿੱਚ ਵੀ ਇੱਕ ਟੂਰਨਾਮੈਂਟ ਹੁੰਦਾ, ਜਿੱਥੇ ਮੈਂ ਕਹਿੰਦਾ 1.5-2 ਕਰੋੜ ਰੁਪਈਆ ਲਾ ਕੇ ਟੂਰਨਾਮੈਂਟ ਕਰਵਾਇਆ ਜਾਂਦਾ ਯਾਰ। ਇੱਕ ਇੱਕ ਰੇਡ ਤੇ ਬੁਲਟ ਦਿੱਤੇ ਜਾਂਦੇ ਹੁੰਦੇ ਆ। ਤੇ ਉਹ ਵੀ ਟੂਰਨਾਮੈਂਟ ਪੰਜਾਬ ਦਾ ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਤੋਂ ਟੋਪ ਦਾ ਟੂਰਨਾਮੈਂਟ ਉਹ ਭੁਲੱਥ ਦਾ ਟੂਰਨਾਮੈਂਟ ਹੈ, ਜਿੱਥੇ ਮੈਂ ਕਹਿਣਾ 2-2.5 ਕਰੋੜ ਰੁਪਈਆ ਲਾ ਕੇ ਟੂਰਨਾਮੈਂਟ ਨੂੰ ਸਫਲ ਕਰਾਇਆ ਸੀ। ਤੇ ਹਰ ਇੱਕ ਜਾਫੀ, ਹਰ ਇੱਕ ਰੇਡਰ ਮੈਂ ਕਹਿੰਦਾ ਹੱਸਦਾ ਖੇਡਦਾ ਘਰੇ ਗਿਆ ਸੀ, ਕਿਉਂਕਿ ਉਹ ਟੂਰਨਾਮੈਂਟ ਦੇ ਵਿੱਚ ਪੈਸੇ ਨੂੰ ਜਿਵੇਂ ਹੁੰਦਾ ਨਾ ਮੀਂਹ ਵਰਗੂ ਵਰਸਾਇਆ ਜਾਂਦਾ, ਉਹ ਚੀਜ਼ ਮੋਹਨ ਬੱਲ ਨੇ ਕੀਤੀ ਸੀ। ਆ ਹੁਣ ਵੀ ਕਹਿੰਦੇ 13-14 ਅਪ੍ਰੈਲ ਦੇ ਨੇੜੇ ਟੂਰਨਾਮੈਂਟ ਹੋ ਰਿਹਾ ਉਹ ਵਾਲਾ, ਤਾਂ ਉੱਥੇ ਵੀ ਮੈਂ ਕਹਿੰਦਾ ਉਮੀਦ ਆ ਉਸ ਟੂਰਨਾਮੈਂਟ ਤੇ ਕੋਈ ਸ਼ੀਲੂ ਦਾ ਸਨਮਾਨ ਕੀਤਾ ਜਾਵੇ ਯਾਰ। ਚੰਗੇ ਟੂਰਨਾਮੈਂਟ ਦੇ ਵਿੱਚ ਸ਼ੀਲੂ ਦਾ ਸਨਮਾਨ ਹੋਣਾ ਬਹੁਤ ਜ਼ਰੂਰੀ ਆ। ਜੇ ਸ਼ੀਲੂ ਭਰਾ ਆਪਣੇ ਮੂੰਹੋਂ ਨਹੀਂ ਬੋਲਦਾ ਕਿ ਮੇਰਾ ਸਨਮਾਨ ਕਰੋ, ਆ ਪਿੱਛੇ ਜੇ ਇੱਕ ਵੀਡੀਓ ਵੀ ਆਈ ਸੀ ਜਦੋਂ bunty tibba ਵਾਲਾ ਹੋ ਗਿਆ ਤੇ ਬੇ ਆਫ ਪਲੰਟੀ ਦੀ ਟੀਮ ਕਿਸੇ ਟਰੈਕਟਰ ਵਾਲੀ ਫੈਕਟਰੀ ਦੇ ਵਿੱਚ ਗਿਆ ਸੀ, ਤੇ ਉੱਥੇ ਵੀ ਸ਼ੀਲੂ ਨੇ ਕਿਹਾ ਸੀ ਬਈ ਮੈਂ ਲੈ ਤਾਂ ਸਕਦਾ ਨਹੀਂ, ਐਂ ਕਰੋ ਮੈਨੂੰ ਸਨਮਾਨ ਹੀ ਕਰ ਦਿਓ। ਜੇ ਬੰਦੇ ਦੀ ਕੋਈ ਗੱਲਬਾਤ ਹੁੰਦੀ ਆ ਤਾਂ ਉਹਦੇ ਵਿੱਚ ਯਾਰ ਉਹਨੂੰ ਸਨਮਾਨ ਕੀਤਾ ਕੀ ਘਾਟਾ, ਕਿਉਂਕਿ ਉਹਨੇ ਕਬੱਡੀ ਜਗਤ ਦੇ ਵਿੱਚ ਯਾਰ ਜਿਹੜੇ ਲੋਕੀ ਕਬੱਡੀ ਨੂੰ ਭੁੱਲ ਗਏ ਸੀ, ਅੱਜ ਦੇ ਟਾਈਮ ਦੇ ਵਿੱਚ ਉਸ ਬੰਦੇ ਨੇ ਕਬੱਡੀ ਨੂੰ ਤਾਂਹ ਤੱਕ ਲੈ ਕੇ ਜਾ ਰਿਹਾ ਯਾਰ, ਲੋਕਾਂ ਦੀ ਪਹਿਲੀ ਪਸੰਦ ਬਣ ਰਿਹਾ। ਤੁਸੀਂ ਸਪਾਂਸਰਾਂ ਨੇ, ਤੁਸੀਂ ਮੈਂ ਕਹਿੰਦਾ ਉੱਥੋਂ ਦੀਆਂ ਕਮੇਟੀਆਂ ਨੇ ਉਹਨੂੰ ਮਹਾਬਲੀ ਦਾ ਖਿਤਾਬ ਦਿੱਤਾ। ਜੇ ਮਹਾਬਲੀ ਦਾ ਖਿਤਾਬ ਦਿੱਤਾ ਤਾਂ ਮਹਾਬਲੀ ਭਰਾ ਲਈ ਜ਼ਰੂਰ ਖੜੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਇਹ ਵੀਡੀਓ ਪ੍ਰਮੋਟਰਾਂ ਤੱਕ ਪਹੁੰਚ ਸਕੇ। ਜੇ ਮੇਰੀ ਕਿਸੇ ਵੀ ਗੱਲ ਦਾ ਤੁਹਾਨੂੰ ਗੁੱਸਾ ਲੱਗਾ ਹੋਵੇ ਤੇ ਮਾਫ ਕਰਿਓ ਕਿ ਇਹ ਸ਼ੀਲੂ ਦੀ ਗੱਲ ਕਰਦਾ ਰਹਿੰਦਾ। ਬਈ ਜੇ ਚੰਗਾ ਪਲੇਅਰ ਆ ਤਾਂ ਉਹਦੀ ਹਰ ਇੱਕ ਗੱਲ ਕਰਦਾ। ਤੇ ਧੰਨਵਾਦ ਜੀ।